ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਦੀਨ ਦਿਆਲ ਪਤਿਤ ਪਾਵਨ ਭਗਤ ਬਛਲ ਜੁਗੋ ਜੁਗ ਅਟਲ ਦਾਤਾਰ ਪਿਤਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਚਰਨਾਂ ਵਿੱਚ ਜੁੜ ਬੈਠੀ ਸਾਧ ਸੰਗਤ, ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਬਹੁਤ ਵੱਡੇ ਭਾਗ ਨੇ, ਸਤਿਗੁਰੂ ਜੀ ਦੇ ਪਾਵਨ ਚਰਨਾਂ ਵਿੱਚ ਜੁੜ ਕੇ ਬੈਠੇ ਹੋ। ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਬੈਠਣਾ ਜਦੋਂ ਸਾਡੇ ਉੱਤਮ ਕਰਮ ਹੁੰਦੇ ਨੇ, ਚੰਗੇ ਕਰਮ ਹੁੰਦੇ ਨੇ, ਵੱਡੇ ਭਾਗ ਹੁੰਦੇ ਨੇ। ਜਿਨ ਕੇ ਚਿੱਤ ਕਠੋਰ ਹੈ ਸੇ ਬਹਿਣ ਨਾ ਸਤਿਗੁਰ ਪਾਸ। ਉਹ ਸਤਿਗੁਰੂ ਜੀ ਦੇ ਚਰਨਾਂ ਵਿੱਚ ਬਹਿ ਨਹੀਂ ਸਕਦੇ। ਭਾਵੇਂ ਆਪਾਂ ਵੇਖਦੇ ਹਾਂ ਗੁਰਦੁਆਰਾ ਸਾਹਿਬ ਹੀ ਆ ਜਾਣ, ਪਰ ਗੁਰੂ ਸਾਹਿਬ ਜੀ ਦੀ ਗੋਦ ਵਿੱਚ ਨਹੀਂ ਬਹਿ ਸਕਦੇ ਉਹ। ਜਾਂ ਲੰਗਰ ਕਨੀ ਚਲੇ ਜਾਣਗੇ ਜਾਂ ਇੱਧਰ ਉੱਧਰ ਖੜ ਕੇ ਗੱਲਾਂ ਮਾਰੀ ਜਾਣਗੇ। ਭਾਵ ਉਹ ਗੁਰੂ ਸਾਹਿਬ ਜੀ ਦੀ ਗੋਦ ਵਿੱਚ ਉਹਨਾਂ ਨੂੰ ਗੋਦ ਨਸੀਬ ਹੋਏ ਨਹੀਂ ਸਕਦੀ। ਆਪ ਜੀ ਦੇ ਬਹੁਤ ਵੱਡੇ ਭਾਗ ਨੇ ਸਾਧ ਸੰਗਤ ਜੀਓ, ਜਿੰਨੇ ਵੀ ਜੁੜੇ ਹੋ ਮਹਾਨ ਸ਼ਹੀਦਾਂ ਦੀ ਯਾਦ ਵਿੱਚ। ਇਹ ਸ਼ਹੀਦਾਂ ਸਿੰਘਾਂ ਨੇ ਕਿਰਪਾ ਕੀਤੀ ਹੈ ਸਾਰਿਆਂ ਦੇ, ਜੋ ਰਲ ਮਿਲ ਕੇ ਆਪਾਂ ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ। ਸਾਹਿਬ ਕਮਾਲ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਦੀ ਲਸਾਨੀ ਕੁਰਬਾਨੀ ਨੂੰ ਚੇਤੇ ਕਰਦਿਆਂ ਹੋਇਆਂ ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦੇ ਕੁੰਮਾ ਮਾਸ਼ਕੀ ਦੇ ਨਾਮ ਦੇ ਕੋਲ ਜਾਂਦੇ ਨੇ। ਉਸ ਜਗ੍ਹਾ ਤੇ ਸਤਿਗੁਰੂ ਜੀ ਦੇ ਪਾਵਨ ਫਰਜ਼ੰਦਾਂ ਦੀ ਸੇਵਾ ਕੀਤੀ, ਇੱਕ ਰਾਤ ਗੁਜ਼ਾਰੀ ਮਾਤਾ ਗੁਜਰ ਕੌਰ ਦੇ ਸਾਹਿਬਜ਼ਾਦਿਆਂ ਨੇ। ਇਸ ਜਗ੍ਹਾ ਤੇ ਗੰਗੂ ਬ੍ਰਾਹਮਣ ਮਿਲਿਆ ਸੀ ਮਾਤਾ ਜੀਆਂ ਨੂੰ। ਕਹਿਣ ਲੱਗਿਆ, ਮਾਤਾ ਜੀ ਤੁਸੀਂ ਮੇਰੇ ਘਰ ਚੱਲੋ, ਜਿੰਨਾ ਟਾਈਮ ਮਰਜ਼ੀ ਰਹੋ, ਜਦੋਂ ਸਭ ਠੀਕ ਠਾਕ ਹੋ ਜਾਣਾ ਹੈ ਤੇ ਤੁਸ ਤੁਹਾਨੂੰ ਖਾਲਸੇ ਦੇ ਨਾਲ ਮੈਂ ਮਿਲਾ ਦਿਆਂਗਾ। ਆਪਣੇ ਪਿੰਡ ਸਹੇੜੀ ਲੈ ਗਿਆ।
ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਇਹਦੇ ਪਿੰਡ ਜਾ ਕੇ ਇੱਕ ਰਾਤ ਕੱਟੀ ਹੈ। ਰਾਤ ਸਮੇਂ ਆਪਾਂ ਵੇਖਦੇ ਹਾਂ ਮਾਤਾ ਜੀਆਂ ਨੇ ਆਪਣੇ ਦੋਨੇ ਪੋਤਿਆਂ ਨੂੰ ਨਾਲ ਲੈ ਕੇ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਆਪਣੇ ਬੁੱਢਿਆਂ ਹੱਡਾਂ ਦਾ ਨਿੱਘ ਦਿੰਦੇ ਰਹੇ ਮਾਤਾ ਜੀ। ਤੇ ਗੰਗੂ ਰਾਤ ਸਮੇਂ ਆਇਆ, ਮੋਹਰਾਂ ਚੁੱਕ ਲਈਆਂ। ਮਾਤਾ ਜੀ ਨੇ ਵੇਖ ਲਿਆ, ਸਾਧ ਸੰਗਤ ਜੀਓ, ਮਾਇਆ ਪੈਸਾ, ਜਿਹੜੇ ਦੋ ਭਰਾ ਇਕੱਠੇ ਥਾਲੀ ਵਿੱਚ ਪ੍ਰਸ਼ਾਦਾ ਛਕਦੇ ਸੀ ਨਾ, ਪੈਸਿਆਂ ਦੇ ਕਾਰਨ ਅੱਜ ਭਰਾ ਭਰਾ ਦਾ ਕਤਲ ਕਰ ਰਿਹਾ, ਵੈਰੀ ਬਣ ਗਿਆ। ਕਾਰਨ ਕੀ ਬਣਿਆ? ਵਿੱਚ ਮਾਇਆ, ਜ਼ਮੀਨ ਪੈ ਗਈ, ਪੈਸਾ ਪੈ ਗਿਆ। ਵੱਡਿਆਂ ਵੱਡਿਆਂ ਨੂੰ ਹਿਲਾ ਕੇ ਰੱਖ ਦਿੰਦੀ ਹੈ ਮਾਇਆ। ਮੋਹਰਾਂ ਚੁੱਕੀਆਂ। ਸਵੇਰੇ ਵੇਲੇ ਮਾਤਾ ਜੀ ਕਹਿਣ ਲੱਗੀ, ਵੇ ਗੰਗਿਆ, ਮੋਹਰਾਂ ਤੈਂ ਸੰਭਾਲ ਕੇ ਰੱਖ ਲਈਆਂ। ਉਸ ਸਮੇਂ ਪਾਪ ਬੁਰਾ ਪਾਪੀ ਕੋ ਪਿਆਰਾ। ਪਾਪ ਹੈ ਬੁਰਾ, ਪਰ ਪਾਪੀ ਬੰਦੇ ਨੂੰ ਗੁਰਮੁਖੋ ਪਿਆਰਾ ਲੱਗਦਾ ਹੈ। ਮਾਤਾ ਜੀ ਨੂੰ ਕਹਿਣ ਲੱਗਿਆ, ਇੱਕ ਤਾਂ ਤੁਹਾਨੂੰ ਘਰ ਵਿੱਚ ਪਨਾਹ ਦਿੱਤੀ ਹੈ ਤੇ ਦੂਸਰਾ ਮੇਰੇ ਤੇ ਚੋਰੀ ਦਾ ਇਲਜ਼ਾਮ ਲਾਇਆ ਤੁਸੀਂ ਬਹੁਤ ਵੱਡਾ ਮੇਰੇ ਤੇ, ਤੇ ਤੁਹਾਨੂੰ ਪਕੜਾ ਦਿਆਂਗਾ। ਤੁਸੀਂ ਹਕੂਮਤ ਦੇ ਬਾਗੀ ਹੋ, ਬਾਗੀਆਂ ਨੂੰ ਪਨਾਹ ਦੇਣਾ ਇੱਕ ਸਜ਼ਾ ਹੈ ਮਾਤਾ ਜੀ। ਉਸ ਸਮੇਂ ਮਾਤਾ ਜੀ ਨੇ ਰੋਕਿਆ, ਪਰ ਗੰਗੂ ਬ੍ਰਾਹਮਣ ਨਹੀਂ ਰੁਕਿਆ। ਮੋਰਿੰਡੇ ਜਾ ਕੇ ਦੋ ਰੰਗੜ ਜਾਨੀ ਖਾਂ ਤੇ ਮਾਨੀ ਖਾਂ ਨੂੰ ਬਾਹਰੋਂ ਕੁੰਡਾ ਲਾ ਗਿਆ, ਮੋਰਿੰਡੇ ਜਾ ਕੇ ਸਿਪਾਹੀਆਂ ਨੂੰ ਲੈ ਆਇਆ। ਆ ਕੇ ਉਸ ਸਮੇਂ ਸਾਰੇ ਘਰ ਨੂੰ ਘੇਰਾ ਪਾਇਆ। ਮਾਤਾ ਗੁਜਰ ਕੌਰ ਜੀ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰ ਲਿਆ। ਇੱਥੋਂ ਫਿਰ ਗੱਡਿਆਂ ਤੇ ਬਿਠਾ ਕੇ ਮੋਰਿੰਡੇ ਕੋਤਵਾਲ ਦੇ ਵਿੱਚ, ਜਿੱਥੇ ਅੱਜ ਵੀ ਸਤਿਗੁਰੂ ਜੀ ਦੇ ਪਾਵਨ ਪ੍ਰਕਾਸ਼ ਹਨ, ਉਸ ਜੇਲ੍ਹ ਦੇ ਵਿੱਚ ਰੱਖਿਆ ਗਿਆ। ਕੁੰਮੋ ਮਾਸ਼ਕੀ ਦੀ ਫੱਪਰੀ ਦੇ ਵਿੱਚ ਮਾਤਾ ਜੀਆਂ ਨੇ ਰਾਤ ਨੂੰ ਜੋ ਇੱਕ ਬੀਬੀ ਵੱਲੋਂ ਸੇਵਾ ਕੀਤੀ ਗਈ ਸੀ, ਜਿਹਦਾ ਮਾਤਾ ਲక్ష్ਮੀ ਨਾਮ ਆਇਆ ਇਤਿਹਾਸ ਵਿੱਚ, ਉਹਨੇ ਪ੍ਰਸ਼ਾਦਾ ਛਕਾਇਆ ਸੀ। ਉਸ ਤੋਂ ਬਾਅਦ ਗੰਗੂ ਨੇ ਵੀ ਕੋਈ ਇੰਨਾ ਖਾਸ ਪ੍ਰਸ਼ਾਦਾ ਵਧੀਆ ਨਹੀਂ ਦਿੱਤਾ। ਮੋਰਿੰਡੇ ਕੋਤਵਾਲ ਵਿੱਚ ਆ ਗਏ ਥਾਣੇ ਵਿੱਚ, ਇੱਥੇ ਵੀ ਕੁਝ ਨਾ, ਠੰਡੇ ਫਰਸ਼ ਤੇ ਰੱਖਿਆ ਗਿਆ, ਨਾ ਖਾਣ ਨੂੰ ਨਾ ਕੁਝ ਪੀਣ ਨੂੰ। ਇੱਥੋਂ ਫਿਰ ਸਾਹਿਬਜ਼ਾਦਿਆਂ ਨੂੰ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸਰਹੰਦ ਵਿਖੇ। ਉਧਰੋਂ ਵਜ਼ੀਰ ਖਾਨ ਨੂੰ ਖਬਰ ਮਿਲਦੀ ਹੈ ਵੀ ਸਤਿਗੁਰੂ ਜੀ ਦੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਸਾਡੀ ਕੈਦ ਵਿੱਚ ਨੇ। ਵਜ਼ੀਰ ਖਾਂ ਬਹੁਤ ਗੁੱਸੇ ਵਿੱਚ ਸੀ, ਰੋਸ ਵਿੱਚ ਸੀ, ਕਿਉਂਕਿ ਚਮਕੌਰ ਦੀ ਜੰਗ ਦਸ ਲੱਖ ਫੌਜ ਦਾ ਨੁਕਸਾਨ ਕਰਾਇਆ, ਪਰ ਸਿੰਘ ਜਿਉਂਦਾ ਕੋਈ ਵੀ ਹੱਥ ਨਾ ਲੱਗਿਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪ ਜੀ ਉੱਥੋਂ ਮਾਛੀਵਾੜੇ ਦੇ ਜੰਗਲ ਵਿੱਚ ਚਲੇ ਗਏ। ਇੰਨਾ ਨੁਕਸਾਨ ਕਰਾ ਕੇ ਸਾਧ ਸੰਗਤ ਜੀ ਉਹ ਵਜ਼ੀਰ ਬਹੁਤ ਤੜਫਿਆ ਸੀ। ਜਦੋਂ ਇਹ ਕੰਨਾਂ ਨੂੰ ਖਬਰ ਸੁਣੀ ਖੁਸ਼ ਹੋਇਆ। ਉਹ ਕਹਿੰਦਾ, ਕਿਹੜਾ ਬਾਪ ਹੈ ਦੁਨੀਆ ਦਾ ਜਿਹੜਾ ਆਪਣੇ ਪੁੱਤਾਂ ਦੀ ਜ਼ਿੰਦਗੀ ਦੀ ਭੀਖ ਨਾ ਮੰਗੇ। ਸਾਹਿਬਜ਼ਾਦੇ ਗ੍ਰਿਫਤਾਰ ਨੇ ਛੋਟੇ, ਮੇਰੀ ਕੈਦ ਵਿੱਚ ਨੇ, ਤੇ ਸਤਿਗੁਰੂ ਜੀ ਆਪ ਆ ਕੇ ਮੈਥੋਂ ਮਾਫੀ ਮੰਗਣਗੇ ਸਾਹਿਬਜ਼ਾਦਿਆਂ ਦੀ ਖਾਤਰ। ਪਰ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ। ਮਾਂ ਗੁਜਰੀ ਕਰਮਾਂ ਵਾਲੀ ਹੈ, ਜਿਸ ਮਰਦ ਸੂਰਮਾ ਜਣਿਆ ਏ, ਨੇਕੀ ਦੀ ਖਾਤਰ ਲੜਦਾ ਰਿਹਾ, ਮਾੜੇ ਦਾ ਹਾਮੀ ਬਣਿਆ ਏ। ਇੱਥੋਂ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਜੀਆਂ ਨੂੰ ਠੰਡੇ ਬੁਰਜ ਦੇ ਵਿੱਚ, ਜਿੱਥੇ ਵਜੀਦਾ ਗਰਮੀਆਂ ਦੇ ਵਿੱਚ ਬਹਿੰਦਾ ਹੁੰਦਾ ਸੀ, ਉਸ ਜਗ੍ਹਾ ਤੇ ਜਾ ਕੇ ਕੈਦ ਕਰ ਦਿੱਤਾ। ਗੁਰਮੁਖੋ, ਇੰਨੀ ਠੰਡ, ਚਾਰੇ ਪਾਸੋਂ ਠੰਡੀ ਹਵਾ, ਨਾ ਕੁਝ ਖਾਣ ਨੂੰ, ਨਾ ਪੀਣ ਨੂੰ, ਨਾ ਚੰਗਾ ਵਸਤਰ ਹੈ, ਗਰਮ ਕੱਪੜਾ ਵੀ ਕੋਈ ਨਹੀਂ। ਹਵਾ ਚੀਰਦੀ ਆ ਸੀਨਿਆਂ ਨੂੰ, ਹੱਡਾਂ ਨੂੰ ਚੀਰ ਚੀਰ ਕੇ ਲੰਘਦੀ ਹੈ। ਆ ਸਰਦੀਆਂ ਦੇ ਦਿਨ ਨੇ, ਬਿਨਾਂ ਕੱਪੜੇ ਤੋਂ ਕਦੇ ਬਾਹਰ ਨਿਕਲ ਕੇ ਦੇਖਿਓ ਹਵਾ ਦੇ ਵਿੱਚ, ਫਿਰ ਮਹਿਸੂਸ ਕਰਿਓ ਵੀ ਕਿਹੋ ਜਿਹਾ ਸਮਾਂ ਸੀ ਖਾਲਸੇ ਤੇ, ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਤੇ। ਰਾਤ ਦਾ ਸਮਾਂ, ਫਿਰ ਇੱਥੇ ਇੱਕ ਜਿਹੜੇ ਸੇਵਾ ਕਰਨ ਵਾਲੇ ਨੇ, ਸਤਿਗੁਰ ਕੀ ਸੇਵਾ ਸਫਲ ਹੈ। ਭਾਈ ਮੋਤੀ ਰਾਮ ਮਹਿਰੇ ਨੇ ਫਿਰ ਜਾਨ ਦੀ ਬਾਜੀ ਲਾ ਕੇ ਗੁਰਮੁਖੋ ਆਪਣੀ ਜ਼ਿੰਦਗੀ ਦੀ, ਆਪਣੇ ਪਰਿਵਾਰ ਦੀ ਨਾ ਪਰਵਾਹ ਕਰਦੇ ਹੋਏ ਨਿਰਡਰ ਹੋ ਕੇ ਪਹਿਰੇਦਾਰਾਂ ਨੂੰ ਖਰੀਦਿਆ, ਧਨ ਦੌਲਤ ਦੇ ਕੇ, ਗਹਿਣਾ ਗੱਟਾ ਦੇ ਕੇ ਮਾਤਾ ਗੁਜਰ ਕੌਰ ਜੀ ਕੋਲ ਦੁੱਧ ਲੈ ਕੇ ਆਇਆ। ਮਾਤਾ ਜੀ ਦੁੱਧ ਛਕੋ। ਮਾਤਾ ਗੁਜਰ ਕੌਰ ਜੀ ਨੇ ਅਸੀਸਾਂ ਦਿੱਤੀਆਂ, ਮੋਤੀ, ਮੋਤੀਆਂ ਦੀ ਕੀਮਤ ਕਹਿੰਦੇ ਘਟ ਜਾਂਦੀ ਹੈ, ਚਮਕ ਘਟ ਜਾਂਦੀ ਹੈ, ਪਰ ਤੇਰੀ ਚਮਕ ਜਦੋਂ ਤੱਕ ਦੁਨੀਆ ਨੇ ਰਹਿਣਾ ਤੂੰ ਚਮਕਦਾ ਰਵੇਂਗਾ। ਦੁੱਧ ਦੀ ਸੇਵਾ ਕੀਤੀ ਸੀ ਭਾਈ ਮੋਤੀ ਰਾਮ ਮਹਿਰੇ ਨੇ, ਧੰਨ ਗੁਰਸਿੱਖਾਂ ਦੀ ਕਮਾਈ। ਸਾਰਾ ਪਰਿਵਾਰ ਕੋਹਲੀ ਵਿੱਚ ਪੀੜ ਦਿੱਤਾ ਸੀ।
ਪਰ ਅੱਜ ਮਾਂ ਗੁਜਰੀ ਨੇ ਆਪਣੇ ਹਿਰਦੇ ਵਿੱਚ ਥਾਂ ਦੇ ਦਿੱਤੀ। ਯਾਦ ਕਰਦੇ ਆ ਭਾਈ ਮੋਤੀ ਰਾਮ ਮਹਿਰੇ ਨੂੰ, ਉਹ ਗਲਾਸਾਂ ਦੇ ਦਰਸ਼ਨ ਕਰਦੇ ਆ ਅੱਜ ਵੀ ਜਾ ਕੇ। ਕਦੇ ਜਾਇਓ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਜਿੱਥੇ ਠੰਡਾ ਬੁਰਜ ਹੈ ਨਾ, ਆਪਾਂ ਦਰਸ਼ਨ ਕਰਨੇ ਆ। ਇੱਥੋਂ ਅੱਗੇ ਲੰਘ ਕੇ ਲੈਣ ਪਾਰ ਕਰਕੇ ਭਾਈ ਮੋਤੀ ਰਾਮ ਮਹਿਰੇ ਦਾ ਗੁਰਦੁਆਰਾ ਜ਼ਰੂਰ ਦਰਸ਼ਨ ਕਰਕੇ ਆਇਓ। ਉਸ ਮਹਾਨ ਗੁਰਸਿੱਖ ਦੀ ਸੇਵਾ ਨੂੰ ਸਲਾਮ ਹੈ, ਸਿਰ ਝੁਕਦਾ ਹੈ। ਉਸ ਤੋਂ ਬਾਅਦ ਫਿਰ ਪੇਸ਼ੀ ਪਈ, ਸਭਾ ਲੱਗੀ ਤਿੰਨ ਦਿਨ ਗੁਰਮੁਖੋ। ਮੈਂ ਸੰਖੇਪ ਜਿਹਾ ਆਪ ਜੀ ਦੇ ਪਾਵਨ ਇਤਿਹਾਸ ਰੱਖਣ ਲੱਗਿਆ, ਸੰਖੇਪ ਜਿਹੀ ਬਸ। ਸਾਹਿਬਜ਼ਾਦਿਆਂ ਦੀ ਪਹਿਲੀ ਪਹਿਲੀ ਪੇਸ਼ੀ ਪੈਂਦੀ ਹੈ, ਸੂਬੇ ਦੀ ਕਚਹਿਰੀ ਲੱਗੀ ਹੈ। ਸਿਪਾਹੀ ਕਹਿਣ ਲੱਗੇ, ਬੱਚਿਓ ਤੁਸੀਂ ਬਾਦਸ਼ਾਹ ਵਜ਼ੀਰ ਖਾਂ ਦੇ ਦਰਬਾਰ ਵਿੱਚ ਚੱਲੇ ਹੋ, ਸਲਾਮ ਕਰਨੀ ਹੈ ਝੁੱਕ ਕੇ। ਸਾਹਿਬਜ਼ਾਦੇ ਨਹੀਂ ਬੋਲੇ। ਜਦੋਂ ਕਚਹਿਰੀ ਵਿੱਚ ਜਾਂਦੇ ਨੇ, ਸਾਹਿਬਜ਼ਾਦਿਆਂ ਨੇ ਗੱਜ ਕੇ ਫਤਿਹ ਬੁਲਾਈ, ਆਖਿਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ ਅੱਜ ਸਾਡੇ ਕੋਲ ਫਤਿਹ ਵੀ ਨਹੀਂ ਰਹੀ। ਗੁੱਡ ਮਾਰਨਿੰਗ ਕੀ ਕੁਛ ਆ ਗਿਆ। ਕੀ ਕਹਿੰਦੇ ਹੁਣੇ ਸਾਹਿਬਜ਼ਾਦੇ, ਜਿੱਥੇ ਸਿਰ ਤੇ ਕਿਰਪਾਨ ਰੱਖੀ ਸੀ ਉੱਥੇ ਫਤਿਹ ਨਹੀਂ ਅਸੀਂ ਛੱਡੀ। ਤੁਸੀਂ ਰਜਾਈਆਂ ਵਿੱਚ ਬੈਠ ਕੇ ਆਪਣੇ ਘਰਾਂ ਵਿੱਚ ਸੁੱਖਾਂ ਦੀ ਜ਼ਿੰਦਗੀ ਬਤੀਤ ਕਰਕੇ ਫਤਿਹ ਛੱਡੀ ਬੈਠੇ ਅੱਜ ਅਸੀਂ। ਫਤਿਹ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖਿਆ ਸੀ ਮਹਾਰਾਜ ਨੇ, ਪਹਿਲੀ ਗੱਲ ਲਿਖੀ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੰਬ ਗਿਆ ਸੀ ਔਰੰਗਜ਼ੇਬ। ਫਤਿਹ ਦੀ ਤਾਕਤ ਹੈ ਗੁਰਮੁਖ। ਵਜ਼ੀਰ ਉੱਠਿਆ, ਕਚਹਿਰੀ ਗੂੰਜੀ ਫਤਿਹ ਦੀ ਗਰਜ ਦੇ ਨਾਲ। ਕਹਿਣ ਲੱਗਿਆ, ਬੱਚੇ ਉਹ ਤੁਹਾਡੇ ਪਿਤਾ ਦਾ ਦਰਬਾਰ ਨਹੀਂ, ਇਹ ਵਜ਼ੀਰ ਖਾਨ ਦਾ ਦਰਬਾਰ ਹੈ, ਸਿਰ ਝੁਕਾ ਕੇ ਸਲਾਮ ਕਰੋ। ਸਾਹਿਬਜ਼ਾਦਿਆਂ ਨੇ ਆਖਿਆ ਸੀ, ਇਹ ਸਿਰ ਹੈ ਅਮਾਨਤ ਸਤਿਗੁਰ ਦੀ, ਥਾਂ ਥਾਂ ਤੇ ਝੁਕਾਇਆ ਨਹੀਂ ਜਾਂਦਾ। ਇਹ ਦਿਲ ਹੈ ਅਮਾਨਤ ਸਤਿਗੁਰ ਦੀ, ਥਾਂ ਥਾਂ ਤੇ ਲਗਾਇਆ ਨਹੀਂ ਜਾਂਦਾ। ਕਹਿੰਦੇ ਇਹ ਸਿਰ ਅਸੀਂ ਗੁਰੂ ਨੂੰ ਦੇ ਚੁੱਕੇ। ਅੰਮ੍ਰਿਤ ਵੇਲੇ ਜਦੋਂ ਅੰਮ੍ਰਿਤ ਦੀ ਦਾਤ ਗੁਰੂ ਤੋਂ ਲਈ ਸੀ, ਗੁਰੂ ਗੁਰੂ ਨੂੰ ਸਿਰ ਦੇ ਦਿੱਤਾ, ਸਾਡਾ ਸਿਰ ਨਹੀਂ, ਇਹ ਗੁਰੂ ਦਾ ਸਿਰ ਹੈ, ਗੁਰੂ ਅੱਗੇ ਝੁਕ ਗਿਆ। ਜਿਹੜੀ ਚੀਜ਼ ਹੈ ਹੀ ਨਹੀਂ ਆਪਣੀ, ਵੇਚ ਦਿੱਤੀ, ਫਿਰ ਕਿਵੇਂ ਝੁਕਾ ਦਈਏ ਉਸ ਨੂੰ। ਹੁਣ ਲਾਲਚ ਦਿੱਤੇ ਗਏ ਗੁਰਮੁਖ, ਇੱਕ ਪਾਸੇ ਲਾਲਚ ਵੀ ਹੈ, ਜ਼ਿੰਦਗੀ ਵੀ ਹੈ। ਧਨ ਦੌਲਤ ਕਹਿੰਦੇ ਜੋ ਮੰਗੋਗੇ ਮਿਲ ਜੂਗਾ, ਨਾਲ ਜ਼ਿੰਦਗੀ ਵੀ ਮਿਲੂਗੀ। ਸਾਹਿਬਜ਼ਾਦਿਆਂ ਨੇ ਆਖਿਆ ਸੀ ਇਹ ਸਭ ਕੁਝ ਅਸੀਂ ਜੁੱਤੀ ਦੀ ਨੋਕ ਤੇ ਠੁਕਰਾਉਨੇ ਆ, ਨਾ ਧਨ ਦੌਲਤ ਚਾਹੀਦਾ ਤੇ ਨਾ ਸਾਨੂੰ ਡੋਲੇ ਚਾਹੀਦੇ ਨੇ। ਪਿਆਰ ਨਾਲ ਸਮਝਾਇਆ ਸੀ ਪਹਿਲੀ ਪੇਸ਼ੀ ਤੇ। ਸੂਬਾ ਕਹਿੰਦਾ ਇਹਨਾਂ ਬੱਚਿਆਂ ਨੂੰ ਮਨਾਓ ਜਿਵੇਂ ਮਰਜ਼ੀ ਮਨਾਓ, ਲਾਲਚ ਨਾਲ, ਡਰਾਵੇ ਨਾਲ। ਸਿਪਾਹੀਆਂ ਨੇ ਵੀ ਡਰਾਇਆ ਸੀ, ਬੱਚਿਓ ਕਿਉਂ ਜਾਨ ਗਵਾਉਨੇ ਹੋ, ਮੰਨ ਜੋ ਸਾਡਾ ਕਹਿਣਾ।
ਸਾਹਿਬਜ਼ਾਦਿਆਂ ਨੇ ਆਖਿਆ ਸੀ, ਸਾਨੂੰ ਸਿਦਕ ਪਿਆਰਾ ਹੈ, ਸੂਬਿਆ ਕਰ ਲੈ ਜੋ ਕੁਝ ਕਰਨਾ, ਸਾਨੂੰ ਆਪਣਾ ਧਰਮ ਪਿਆਰਾ ਹੈ। ਦੂਸਰੇ ਦਿਨ ਦੀ ਪੇਸ਼ੀ ਹੋਈ ਸਾਧ ਸੰਗਤ ਜੀਓ, ਸਾਹਿਬਜ਼ਾਦਿਆਂ ਦਾ ਜਿਹੜਾ ਮੇਨ ਜਿਸ ਜਗ੍ਹਾ ਤੋਂ ਲੰਘਣਾ ਸੀ, ਮੇਨ ਦਰਵਾਜ਼ਾ ਬੰਦ ਕਰ ਦਿੱਤਾ ਕਿ ਖਿੜਕੀ ਖੋਲ ਦਿੱਤੀ, ਕਿਉਂਕਿ ਖਿੜਕੀ ਦੇ ਵਿੱਚ ਜਦੋਂ ਲੰਘਨੇ ਆ ਨਾ ਆਪਾਂ, ਸਿਰ ਝੁਕਾ ਕੇ ਲੰਘਣਾ ਪੈਂਦਾ। ਇਹ ਸਿਰ ਝੁਕੇਗਾ ਇਹਨਾਂ ਦਾ। ਰੋਸ਼ਨ ਦਿਮਾਗ ਉਹ ਫਰਜ਼ੰਦ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਦੇ। ਅੱਜ ਜਦੋਂ ਖਿੜਕੀ ਵੇਖੀ, ਸਿਰ ਨਹੀਂ ਝੁਕਾਇਆ, ਪਹਿਲਾਂ ਆਪਣੇ ਚਰਨ, ਜੁੱਤੀ ਪਾਈ ਹੈ ਚਰਨਾਂ ਦੇ ਵਿੱਚ, ਅੱਗੇ ਕੀਤੇ। ਉੱਠਿਆ ਫਿਰ, ਬੱਚਿਓ ਕਿਉਂ ਜਾਨ ਗਵਾਉਂਦੇ ਹੋ? ਤੁਹਾਡੀਆਂ ਇਹਨਾਂ ਸਰੀਰਾਂ ਨੂੰ ਕਹਿੰਦੇ ਇੰਨੇ ਟੁਕੜੇ ਕਰਾਂਗਾ, ਅਸਮਾਨ ਵੱਲ ਇੱਲਾਂ ਲੈ ਜਾਣਗੀਆਂ ਮਾਸ, ਕਿਸੇ ਨੇ ਨਹੀਂ ਤੁਹਾਡਾ ਸੰਸਕਾਰ ਕਰਨਾ। ਸਾਹਿਬਜ਼ਾਦੇ ਕਹਿਣ ਲੱਗੇ, ਅਸੀਂ ਜ਼ਿੰਦਗੀ ਦੀ ਪਰਵਾਹ ਨਹੀਂ ਕਰਦੇ, ਮੌਤ ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੈ ਦੁਆਰ, ਜਿਸ ਮਰਨੇ ਤੇ ਜਗ ਡੈ ਮੇਰਾ ਮਨ ਆਨੰਦ। ਮੌਤ ਨੂੰ ਆਪਣੇ ਗਲੇ ਨਾਲ ਲਾ ਲਿਆ, ਸਿਰ ਤੇ ਕੱਫਣ ਬੰਨ੍ਹ ਕੇ ਆਏ ਸੀ ਸਾਹਿਬਜ਼ਾਦੇ ਵੀ ਮਰਨਾ ਕਬੂਲ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਭਾਈ ਮੋਤੀ ਰਾਮ ਮਹਿਰੇ ਨੇ ਸੇਵਾ ਕਰਦਾ ਰਿਹਾ ਦੁੱਧ ਦੀ। ਉਧਰੋਂ ਪੇਸ਼ੀ ਪਈ, ਫਿਰ ਦਰਬਾਰ ਵਿੱਚ ਫੇਰ ਹਾਜ਼ਰ ਕੀਤਾ ਵਜ਼ੀਰ ਖਾਨ ਦੇ, ਕਹਿਣ ਲੱਗਿਆ ਕਾਜੀ ਲਾਓ ਰੁਤਬਾ, ਸਜ਼ਾ ਲੱਭੋ ਕੋਈ ਇਹਨਾਂ ਨੂੰ। ਕਹਿੰਦੇ ਜੀ ਬੱਚਿਆਂ ਵਾਸਤੇ ਕੋਈ ਸਰਾਂ ਦੇ ਵਿੱਚ ਆਪਣੇ ਧਰਮ ਦੇ ਵਿੱਚ ਸਜ਼ਾ ਨਹੀਂ, ਇਸਲਾਮ ਧਰਮ ਦੇ ਵਿੱਚ ਬੱਚਿਆਂ ਨੂੰ ਕੋਈ ਸਜ਼ਾ ਨਹੀਂ ਦੇ ਸਕਦੇ। ਫਿਰ ਇੱਥੇ ਸੁੱਚੇ ਆਨੰਦ ਨੇ ਕੀ ਕਿਹਾ ਸੀ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਨੂੰ, ਬੱਚਿਓ ਜੇ ਤੁਹਾਨੂੰ ਛੱਡ ਦਿੱਤਾ ਜਾਵੇ ਕੀ ਕਰੋਗੇ? ਬਾਬਾ ਫਤਿਹ ਸਿੰਘ ਕਹਿਣ ਲੱਗੇ, ਆਪਣੇ ਵੀਰਾਂ ਨੂੰ ਇਕੱਠਾ ਕਰਾਂਗੇ, ਪਿਤਾ ਜੀ ਨਾਲ ਰਲ ਕੇ ਸਿੰਘਾਂ ਨੂੰ ਇਕੱਠੇ ਕਰਾਂਗੇ ਤੇ ਜ਼ੁਲਮ ਦੇ ਖਿਲਾਫ ਲੜਾਂਗੇ। ਉਸ ਸਮੇਂ ਸੁੱਚਾ ਨੰਦ ਕਹਿਣ ਲੱਗਿਆ ਵੀ ਬੱਚਿਆਂ ਨੂੰ ਸਰਾਂ ਦੇ ਵਿੱਚ ਸਜ਼ਾ ਨਹੀਂ, ਪਰ ਬਾਗੀਆਂ ਵਾਸਤੇ ਕਾਨੂੰਨ ਲੱਭੋ। ਜਦੋਂ ਬਾਗੀਆਂ ਦਾ ਕਾਨੂੰਨ ਕਿਹਾ ਵੀ ਬਾਗੀਆਂ ਨੂੰ ਤਾਂ ਸਜ਼ਾ ਹੈ ਨਾ, ਜਿਹੜੇ ਬਾਗੀ ਨੇ ਕੌਮ ਦੇ, ਜਿਹੜੇ ਬਾਗੀ ਨੇ ਸਾਡੇ ਤੋਂ, ਫਿਰ ਉੱਥੇ ਕਹਿੰਦੇ ਵੀ ਇਹਨਾਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਜਾਵੇ। ਮਾਂ ਨੂੰ ਦੱਸਿਆ ਕਿ ਮਾਂ ਸਾਨੂੰ ਕੱਲ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਜਾਵੇ, ਆਪਣੇ ਦਾਦੇ ਦੀ ਗੋਦ ਵਿੱਚ ਜਾ ਚਲੇ ਜਾਣਾ ਸੀ। ਕੀ ਬੀਤੀ ਹੋਣੀ ਉਸ ਮਾਂ ਤੇ ਗੁਰਮੁਖੋ, ਜਿਸ ਨੇ ਛੋਟੇ ਛੋਟੇ ਪਾਲੇ ਸੀ, ਬਜ਼ੁਰਗ ਮਾਂ ਤੇ। ਉਸ ਸਮੇਂ ਕਹਿੰਦੇ ਜਾਣ ਤੋਂ ਪਹਿਲਾਂ, ਬੇਟਾ ਆਓ ਜਾਣੇ ਸੇ ਪਹਿਲੇ ਜਰਾ ਗਲੇ ਸੇ ਲਗਾ ਤੋ ਲਊਂ, ਕੇਸੋਂ ਕੋ ਕੰਘੀ ਕਰ ਜਰਾ ਮੂੰਹ ਧੁਲਾ ਤੋ ਲਊਂ, ਨੰਨੇ ਨੰਨੇ ਸਿਰ ਪੇ ਪਰ ਕਲੰਗੀ ਸਜਾ ਤੋ ਲਊਂ, ਮਰਨੇ ਸੇ ਪਹਿਲੇ ਤੁਮਕੋ ਦੂਲ੍ਹਾ ਬਣਾ ਤੋ ਲਊਂ। ਯੋਗੀ ਅੱਲਾ ਯਾਰ ਖਾਂ ਕਹਿੰਦਾ ਵੀ ਮਰਨੇ ਤੋਂ ਪਹਿਲਾਂ ਤੁਹਾਨੂੰ ਦੂਲ੍ਹਾ ਬਣਾ ਲਵਾਂ। ਜਿਵੇਂ ਇੱਕ ਮਾਂ ਨਾ ਭਾਵੇਂ ਬੁੱਢੀ ਹੈ, ਸਿਰ ਤੇ ਸਫੇਦ ਚੁੰਨੀ ਲੈਂਦੀ ਹੈ, ਪਰ ਵਿਆਹ ਵਾਲੇ ਦਿਨ ਨਾ ਆਪਣੇ ਜਿੱਦੇ ਮੁੰਡੇ ਦਾ ਵਿਆਹ ਹੁੰਦਾ, ਸਿਰ ਤੇ ਕਹਿੰਦੇ ਲਾਲ ਚੁੰਨੀ ਫੁਲਕਾਰੀ ਲੈ ਕੇ ਪਾਣੀ ਵਾਰਦੀ, ਚਾਅ ਹੁੰਦਾ। ਅੱਜ ਉਸ ਮਾਂ ਗੁਜਰੀ ਨੇ ਪਤਾ ਵੀ ਲਾੜੀ ਮੌਤ ਨੂੰ ਵਿਆਹੁਣ ਵਾਸਤੇ ਚੱਲੇ ਨੇ, ਸਾਹਿਬਜ਼ਾਦਿਆਂ ਨੂੰ ਲੈ ਗਏ। ਕਹਿੰਦੇ ਠੰਡੇ ਬੁਰਜ 'ਚ ਬੈਠੀ ਮਾਤਾ ਸ਼ਗਨ ਕਰੇ, ਜੋਰਾਵਰ ਫਤਿਹ ਸਿੰਘ ਘੋੜੀ ਚੜ੍ਹੇ। ਗਏ ਨੇ ਗੱਜ ਕੇ ਫਤਿਹ ਬੁਲਾਈ, ਕਹਿੰਦੇ ਇਹਨਾਂ ਨੂੰ ਨੀਹਾਂ ਵਿੱਚ ਚਿਣ ਦਿਓ। ਕੰਧਾਂ ਜਦੋਂ ਕਹਿੰਦੇ ਗੋਡੇ ਤੱਕ ਆਈ, ਬਾਬਾ ਫਤਿਹ ਸਿੰਘ ਕਹਿਣ ਲੱਗਿਆ, ਕਾਰੀਗਰਾ ਮਿਸਤਰੀ, ਕਦੇ ਵੀ ਕਹਿੰਦੇ ਇਸ ਕੰਧ ਵਿੱਚ ਟੁੱਟੀ ਹੋਈ ਇੱਟ ਨਾ ਲਾਈਂ, ਭੱਜੀ ਹੋਈ। ਫਿਰ ਕਾਰੀਗਰ ਕਹਿਣ ਲੱਗਿਆ ਵੀ ਇਹ ਜਿਹੜੀ ਇੱਟ ਲਾਉਣ ਲੱਗਿਆ ਗੋਡੇ ਦੀ ਚੱਪਣੀ ਅੜਦੀ ਹੈ। ਕਹਿੰਦੇ ਆਹ ਤੇਸੀ ਚੱਕ ਚੱਪਣੀ ਲਾ ਦੇ। ਬਾਬਾ ਫਤਿਹ ਸਿੰਘ ਕਹਿਣ ਲੱਗਿਆ ਮੇਰੀ ਗੋਡੇ ਦੀ ਚੱਪਣੀ ਲਾ ਦੇ। ਇੰਨੀ ਕਹਿਣ ਦੀ ਦੇਰ ਸੀ, ਉਸ ਕਾਰੀਗਰ ਨੇ ਕਹਿੰਦੇ ਫਿਰ ਤੇਸੀ ਚੱਕੀ, ਚੱਪਣੀ ਤੇ ਮਾਰੀ, ਖੂਨ ਦੇ ਫੁਹਾਰੇ ਵਹਿੰਦੇ ਨੇ, ਡੋਲੇ ਨਹੀਂ। ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ, ਅਡੋਲ ਹਿਰਦੇ ਦੇ ਨਾਲ। ਉਸ ਸਮੇਂ ਕਹਿੰਦੇ ਛਾਤੀਆਂ ਤੱਕ ਕੰਧ ਆਈ, ਧਰਤੀ ਡੋਲੀ, ਛਾਤੀਆਂ ਤੱਕ ਕੰਧ ਆ ਕੇ ਧਰਤੀ ਨੇ ਜਦੋਂ ਇਹ ਭਾਰ ਪਾਪ ਝੱਲਿਆ ਨਾ ਗਿਆ, ਫਿਰ ਸਾਹਿਬਜ਼ਾਦੇ ਕਹਿੰਦੇ ਇੱਕ ਪਾਸੇ ਕੰਧ ਸੀ ਜਿਹੜੀ ਛਾਤੀਆਂ ਤੇ ਆ ਕੇ ਡਿੱਗ ਪਈ ਸੀ, ਇੱਕ ਪਾਸੇ ਸਾਹਿਬਜ਼ਾਦੇ ਪਏ ਨੇ, ਫਿਰ ਬੇਹੋਸ਼ ਹੋ ਗਏ ਸੀ। ਸੂਬਾ ਕਹਿਣ ਲੱਗਿਆ ਇਹਨਾਂ ਦੀਆਂ ਪੈਰਾਂ ਦੀਆਂ ਤਲੀਆਂ ਚੱਸੋ, ਇਹਨਾਂ ਨੂੰ ਹੋਸ਼ ਵਿੱਚ ਲੈ ਕੇ ਆਓ। ਬੋਲਿਆ ਨਹੀਂ ਗਿਆ ਸਾਹਿਬਜ਼ਾਦਿਆਂ ਤੋਂ। ਸੂਬਾ ਸਰਹੰਦ ਕਹਿਣ ਲੱਗਿਆ ਹੈ ਕੋਈ ਐਸਾ ਜਿਹੜਾ ਇਹਨਾਂ ਬੱਚਿਆਂ ਦਾ ਕਤਲ ਕਰ ਸਕੇ, ਇਹਨਾਂ ਦਾ ਸੀਸ ਧੜ ਦੇ ਨਾਲੋਂ ਅਲੱਗ ਕਰ ਸਕੇ? ਕੋਈ ਨਹੀਂ ਉੱਠਿਆ ਕਚਹਿਰੀ ਦੇ ਵਿੱਚੋਂ। ਫਿਰ ਸਾਧ ਸੰਗਤ ਜੀ, ਉਹ ਦੋ ਜਲਾਦ ਸੀ ਸਮਾਣੇ ਦੇ ਰਹਿਣ ਵਾਲੇ, ਸਾਸਲ ਵੇਗ ਤੇ ਬਾਸਲ ਵੇਗ। ਉਹ ਕਹਿਣ ਲੱਗੇ ਸਾਡਾ ਕੇਸ ਚੱਲਦਾ ਹੈ, ਸਾਨੂੰ ਬਰੀ ਕਰ ਦਿਓ, ਇਹ ਕੰਮ ਅਸੀਂ ਕਰ ਦਿਆਂਗੇ। ਫਿਰ ਦੋਨੇ ਜਲਾਦਾਂ ਨੇ ਸਾਹਿਬਜ਼ਾਦਿਆਂ ਦੇ ਹਿੱਕਾਂ ਤੇ ਬਹਿ ਕੇ, ਛਾਤੀਆਂ ਤੇ ਬਹਿ ਕੇ ਸੀਸ ਨਾਲੋਂ ਧੜ ਦੇ ਨਾਲੋਂ ਸੀਸ ਅਲੱਗ ਕਰ ਦਿੱਤੇ। ਆਖੋ ਸਤਨਾਮ। ਭਾਈ ਮੋਤੀ ਰਾਮ ਮਹਿਰਾ, ਸਾਹਿਬਜ਼ਾਦੇ ਸ਼ਹੀਦੀਆਂ ਪਾ ਗਏ। ਭਾਈ ਮੋਤੀ ਰਾਮ ਮਹਿਰਾ ਆਇਆ, ਮਾਂ ਤੇਰੇ ਪੁੱਤ ਧਰਮ ਤੋਂ ਜਿੰਦੜੀ ਵਾਰ ਗਏ। ਉਸ ਸਮੇਂ ਮਾਤਾ ਜੀ ਵੀ ਸੱਚਖੰਡ ਫਿਰ ਆਪਣੇ ਸਵਾਸ ਜੋ ਲੈ ਕੇ ਚਲੇ ਗਏ। ਫਿਰ ਇਸ ਸਾਹਿਬਜ਼ਾਦਿਆਂ ਦੀ ਕਿੱਡੀ ਮਹਾਨ ਸੇਵਾ, ਉਹ ਸੇਠ ਟੋਡਰਮੱਲ ਦੀ ਕਿੱਡਾ ਜਿਗਰਾ ਸੀ, ਸਾਰਾ ਕੁਝ ਕਹਿੰਦੇ ਦਾਅ ਤੇ ਲਾ ਦਿੱਤਾ ਉਹਨੇ।
ਕਹਿਣ ਲੱਗਾ ਜੀ ਮੈਂ ਸਾਹਿਬਜ਼ਾਦਿਆਂ ਦੀਆਂ ਦੇਹਾਂ ਦੇ ਸਰੀਰਾਂ ਦੇ ਸੰਸਕਾਰ ਕਰਨੇ ਨੇ। ਸਭ ਤੋਂ ਮਹਿੰਗੀ ਧਰਤੀ ਗੁਰਮੁਖੋ, ਜਿਹੜੇ ਮਰਜ਼ੀ ਦੇਸ਼ ਵਿੱਚ ਚਲੇ ਜਾਓ, ਅੱਜ ਵਰਲਡ ਦੀ ਸਭ ਤੋਂ ਮਹਿੰਗੀ ਧਰਤੀ ਨਾ ਵਿਕਣੀ ਹੈ ਨਾ ਵਿਕਣੀ ਹੈਗੀ ਜਦੋਂ ਤੱਕ ਦੁਨੀਆ ਨੇ ਰਹਿਣਾ। ਸੇਠ ਟੋਡਰਮਲ ਨੇ ਖਰੀਦੀ ਸੀ, ਫਿਰ ਮੋਹਰਾਂ ਖੜੀਆਂ ਕਰਕੇ, ਪਹਿਲਾਂ ਵਿਛਾ ਕੇ ਹੁਕਮ ਹੋਇਆ ਸੀ ਵੀ ਵਿਛਾ ਕੇ ਲਵਾਂਗਾ, ਜਦੋਂ ਸੋਚਿਆ ਵਿਛਾ ਕੇ ਨਹੀਂ ਕਹਿੰਦਾ ਖੜੀਆਂ ਕਰਕੇ ਐਵੇਂ ਨਾਲ ਨਾਲ ਜਿੰਨੀ ਕੁ ਜਗ੍ਹਾ, ਜੋਤੀ ਸਰੂਪ ਜਾਇਓ ਤੁਸੀਂ, ਉਹ ਇੰਨੀ ਕੁ ਜਗ੍ਹਾ ਹੈ ਬਸ, ਅਠੱਤਰ ਹਜ਼ਾਰ ਮੋਹਰਾਂ ਜੋ ਖੜੀਆਂ ਕਰਕੇ ਥਾਂ ਖਰੀਦੀ ਗਈ ਸੀ ਮਹਾਨ ਗੁਰਸਿੱਖ ਨੂੰ। ਯਾਦ ਰੱਖਿਓ ਗੁਰਮੁਖੋ, ਫਤਿਹਗੜ੍ਹ ਸਾਹਿਬ ਜੀ ਤੇ ਜਾਂਦੇ ਹੋ ਉਸ ਪਾਵਨ ਅਸਥਾਨਾਂ ਤੇ ਜਿੱਥੇ ਠੰਡੇ ਬੁਰਜ ਦੇ ਦਰਸ਼ਨ ਕਰਦੇ ਹੋ, ਜੋਤੀ ਸਰੂਪ ਸਾਹਿਬਜ਼ਾਦੇ ਦੇ ਸੰਸਕਾਰ ਵਾਲੀ ਜਗ੍ਹਾ ਯਾਦ ਕਰਦੇ ਹੋ, ਉੱਥੇ ਭਾਈ ਮੋਤੀ ਰਾਮ ਮਹਿਰੇ ਦੇ ਦਰਸ਼ਨ ਕਰਕੇ ਆਇਆ ਕਰੋ ਉਸ ਅਸਥਾਨ ਦੇ। ਤੇ ਨਾਲ ਹੀ ਲਾਈਨ ਦੇ ਨਾਲ ਨਾਲ ਸੇਠ ਟੋਡਰਮਲ ਦੀ ਹਵੇਲੀ ਹੈ, ਜਹਾਜ਼ ਹਵੇਲੀ, ਉਹਦੇ ਵੀ ਦਰਸ਼ਨ ਕਰਕੇ ਆਇਆ ਕਰੋ। ਦਰਸਾਉਂਦੀ ਹੈ ਸਿੱਖਾਂ ਨੂੰ, ਆਵਾਜ਼ਾਂ ਮਾਰਦੀ ਹੈ। ਸਾਡੇ ਪਾਵਨ ਪਵਿੱਤਰ ਸਥਾਨ ਨੇ। ਆਪ ਜੀ ਨੇ ਹਾਜ਼ਰੀਆਂ ਭਰੀਆਂ, ਸਤਿਗੁਰੂ ਜੀ ਤੁਹਾਡੀਆਂ ਹਾਜ਼ਰੀਆਂ ਲੇਖੇ ਵਿੱਚ ਲਾ ਲੈਣ, ਸਭ ਨੂੰ ਗੁਰਸਿੱਖੀ ਦੀ ਦਾਤ ਬਖਸ਼ਦੇ ਰਹਿਣ। ਮਹਾਰਾਜ ਆਪਣੇ ਚਰਨਾਂ ਨਾਲ ਜੋੜ ਕੇ ਰੱਖਣ, ਸਮੱਤ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।